ਹਾਂਜੀ, ਬਹੁਤ ਹੀ ਥੋੜੇ ਸ਼ਬਦਾਂ ਵਿੱਚ ਤੇਈ ਚੌਂਹਠ, ਉਨਾਹਠ ਚੁਰਾਨਵੇਂ, ਨਵੀਂ ਲੈਕਚਰਾਰ ਭਰਤੀ ਅਤੇ PSTET ਦੋ ਹਜ਼ਾਰ ਚੌਵੀ ਦੀ ਨਵੀਂ ਅਪਡੇਟ ਬਾਰੇ ਗੱਲ ਕਰਾਂਗੇ। ਜਿਵੇਂ ਕੁਝ ਕੁ ਦਿਨ ਪਹਿਲਾਂ ਬਣਾਈ ਮੈਂ ਇੱਕ ਵੀਡੀਓ ਵਿੱਚ ਦੱਸਿਆ ਸੀ ਕਿ ਇਲੈਕਸ਼ਨ ਕਰਕੇ ਬਹੁਤ ਕੰਮ ਰੁਕਿਆ ਹੋਇਆ ਅਤੇ ਇਲੈਕਸ਼ਨ ਦਾ ਰਿਜ਼ਲਟ ਆਉਣ ਤੋਂ ਬਾਅਦ ਜਿਹੜਾ ਪ੍ਰੋਸੈਸ ਹੈ ਜਾਂ ਨਵੇਂ ਨੋਟਿਸ ਨੇ, ਉਹ ਜਲਦੀ ਆਉਣੇ ਸ਼ੁਰੂ ਹੋ ਜਾਣਗੇ, ਤੇ ਹੋਇਆ ਵੀ ਕੁਝ ਇਦਾਂ ਹੀ। ਪਹਿਲਾਂ ਗੱਲ ਕਰਦੇ ਹਾਂ ਤੇਈ ਚੌਂਹਠ ਭਰਤੀ ਦੀ। ਮਾਨਯੋਗ ਹਾਈ ਕੋਰਟ ਵੱਲੋਂ ਇਸ ਭਰਤੀ ਨੂੰ ਪੂਰਾ ਕਰਨ ਦੇ ਹੁਕਮ ਦੇ ਦਿੱਤੇ ਗਏ ਨੇ ਤੇ ਇਸ ਸੰਬੰਧੀ ਇੱਕ ਨੋਟਿਸ ਵੀ ਜਾਰੀ ਹੋ ਗਿਆ। ਦੇਖੋ, ਤਾਂ ਬਾਰਾਂ ਜੂਨ ਤੋਂ ਲੈ ਕੇ ਵੀਹ ਜੂਨ ਤੱਕ ਜਿਹੜੀ ਸਕਰੂਟਨੀ ਹੈ, ਉਹਦਾ ਸ਼ਡਿਊਲ ਵੀ ਪਾ ਦਿੱਤਾ ਗਿਆ। ਤਾਂ ਇਹਦੇ ਵਿੱਚ ਜਿਨ੍ਹਾਂ ਦੀ ਸਕਰੂਟਨੀ ਦੋ ਹਜ਼ਾਰ ਵੀਹ ਦੇ ਵਿੱਚ ਹੋ ਗਈ ਹੈ, ਉਹਨਾਂ ਨੂੰ ਜਾਣ ਦੀ ਵਾਪਸ ਲੋੜ ਨਹੀਂ ਹੈਗੀ ਸਕਰੂਟਨੀ ਲਈ। ਹਾਂ, ਅਗਰ ਉਹਨਾਂ ਦਾ ਕੋਈ ਦਸਤਾਵੇਜ਼ ਰਹਿ ਗਿਆ ਸੀ ਉਦੋਂ, ਉਹ ਜਾ ਕੇ ਉੱਥੇ ਜਮ੍ਹਾਂ ਕਰਵਾ ਸਕਦੇ ਨੇ। ਪਰ ਜਿਨ੍ਹਾਂ ਦੀ ਸਕਰੂਟਨੀ ਨੌ ਨੌ ਇੱਕੀ ਅਤੇ ਦਸ ਨੌ ਇੱਕੀ ਨੂੰ ਹੋਈ ਹੈ, ਉਹਨਾਂ ਉਮੀਦਵਾਰਾਂ ਨੂੰ ਦੁਬਾਰਾ ਜਾਣਾ ਪਊਗਾ। ਸੋ ਇਹ ਆਪਣੀ ਤੇਈ ਚੌਂਹਠ ਜੋ E T T ਦੀ ਭਰਤੀ ਹੈ, ਦੇਖੋ, ਇਹਦੇ ਲਈ ਕਾਫੀ ਖੁਸ਼ੀ ਦੀ ਗੱਲ ਹੈ, ਖਾਸ ਕਰਕੇ ਉਹਨਾਂ ਉਮੀਦਵਾਰਾਂ ਲਈ ਜੋ ਕਾਫੀ ਲੰਬੇ ਸਮੇਂ ਤੋਂ ਆਪਣੀ ਸਿਲੈਕਸ਼ਨ ਦੀ ਉਡੀਕ ਕਰ ਰਹੇ ਸਨ। ਹੁਣ ਆਪਾਂ ਗੱਲ ਕਰਾਂਗੇ ਉਨਾਹਠ ਚੁਰਾਨਵੇਂ E T T ਭਰਤੀ ਦੀ। ਦੇਖੋ, ਇਲੈਕਸ਼ਨ ਤੋਂ ਅਗਲੇ ਹੀ ਦਿਨ, ਉਹਦੇ ਰਿਜ਼ਲਟ ਤੋਂ ਅਗਲੇ ਹੀ ਦਿਨ ਜੋ ਇਹਦਾ ਪੇਪਰ ਵਨ ਜਿਹੜਾ ਦੁਬਾਰਾ ਹੋਣਾ ਪੰਜਾਬੀ ਦਾ, ਉਹਦੀ ਜੋ ਐਗਜ਼ਾਮ ਦੀ ਡੇਟ ਹੈ ਉਹ ਅਨਾਉਂਸ ਹੋ ਜਾਂਦੀ ਹੈ। ਨੋਟਿਸ ਆ ਜਾਂਦਾ ਪੰਜ ਜੂਨ ਨੂੰ, ਪੰਜ ਜੂਨ ਦੋ ਹਜ਼ਾਰ ਚੌਵੀ ਨੂੰ। ਤਾਂ ਇਹਦੇ ਵਿੱਚ ਦੇਖੋ, ਤੁਸੀਂ ਨੋਟਿਸ ਸਕਰੀਨ ਦੇ ਉੱਪਰ ਦੇਖ ਸਕਦੇ ਹੋ ਕਿ ਜੋ ਪੇਪਰ ਹੋਣਾਗਾ, ਇਹ ਪੇਪਰ ਅਠਾਈ ਸੱਤ ਚੌਵੀ ਨੂੰ ਲਿਆ ਜਾਊਗਾ ਤੇ ਜੋ ਇਹਦਾ syllabus ਹੈ ਪੇਪਰ ਦਾ ਪੰਜਾਬੀ ਦਾ, ਇਹ ਇਹਨਾਂ ਨੇ ਪਹਿਲਾਂ ਹੀ ਅਪਲੋਡ ਕੀਤਾ ਹੋਇਆ ਅਠਾਰਾਂ ਪੰਜ ਚੌਵੀ ਨੂੰ। ਸੋ ਜੋ ਉਮੀਦਵਾਰ ਇਸ ਭਰਤੀ ਦੇ ਵਿੱਚ ਹੈਗੇ ਨੇ, ਤਾਂ ਉਹਨਾਂ ਕੋਲ ਪੰਜਾਹ ਕੁ ਦਿਨ ਬਚੇ ਨੇ। ਪੂਰੀ ਆਪਣੇ ਪੇਪਰ ਦੀ ਜੀ ਜਾਨ ਨਾਲ ਤੁਸੀਂ ਤਿਆਰੀ ਕਰ ਸਕਦੇ ਹੋ ਤੇ ਆਪਣਾ ਸਿਲੈਕਸ਼ਨ ਇਸ ਭਰਤੀ ਦੇ ਵਿੱਚ ਕਰਵਾ ਸਕਦੇ ਹੋ। ਹੁਣ ਆਪਾਂ ਗੱਲ ਕਰਾਂਗੇ ਨਵੀਂ ਲੈਕਚਰਾਰ ਭਰਤੀ ਦੀ। ਦੇਖੋ, ਇਹਦੇ ਸੰਬੰਧੀ ਜੋ ਆਪਣੇ ਸਿੱਖਿਆ ਮੰਤਰੀ ਨੇ ਹਰਜੋਤ ਸਿੰਘ ਬੈਂਸ ਜੀ, ਉਹ ਕਾਫੀ ਵਾਰ, ਉਹਨਾਂ ਦੇ ਤੁਸੀਂ ਬਿਆਨ ਸੁਣੇ ਹੋਣਗੇ, ਬਹੁਤ ਵਾਰ ਉਹ ਬੋਲ ਵੀ ਚੁੱਕੇ ਨੇ ਕਿ ਸਾਡੀ ਲੈਕਚਰਾਰ ਦੀ ਭਰਤੀ ਬਿਲਕੁਲ ਤਿਆਰ ਹੈ। ਠੀਕ ਹੈ, ਤਾਂ ਇਹਦਾ ਮਤਲਬ ਇਹ ਹੈ ਕਿ ਜੋ ਇਹਦਾ ਨੋਟਿਸ ਹੈ ਨਾ, ਉਹ ਬਹੁਤ ਜਲਦੀ ਜਾਰੀ ਹੋ ਸਕਦਾ ਹੈ। ਸਮਝੋ ਕਿ ਆਹ ਮਹੀਨੇ ਦੇ ਵਿੱਚ ਵੀ ਆ ਸਕਦੀ ਹੈ ਰਿਕਰੂਟਮੈਂਟ ਲੈਕਚਰਾਰ ਨਵੀਂ ਭਰਤੀ ਦੀ। ਤਾਂ ਜੋ ਤਿਆਰੀ ਕਰ ਰਹੇ ਹੋ ਤੁਸੀਂ, ਉਹ ਆਪਣੀ ਤਿਆਰੀ ਪੂਰੀ ਖਿੱਚ ਕੇ ਰੱਖ ਦਿਓ, ਖਿੱਚ ਕੇ ਰੱਖੋ, ਕਿਉਂਕਿ ਆਪਣੇ ਸਕੂਲਾਂ ਦੇ ਵਿੱਚ ਅਗਰ ਗੱਲ ਕਰੀਏ ਤਾਂ ਲੈਕਚਰਾਰ ਜਾਂ ਪ੍ਰਿੰਸੀਪਲਸ ਦੀ ਬਹੁਤ ਘਾਟ ਹੈ। ਤਾਂ ਇਹ ਭਰਤੀ ਬੜੀ ਜਲਦੀ ਆਉਣ ਵਾਲੀ ਹੈ ਤੇ ਮੇਰੇ ਅਕੋਰਡਿੰਗ ਬਹੁਤ ਜਲਦੀ ਕੰਪਲੀਟ ਹੋ ਜਾਏਗੀ। ਜਿਵੇਂ ਮੈਨੂੰ ਯਾਦ ਹੈ, ਸੈਂਤੀ ਜ਼ੀਰੋ ਚਾਰ ਦੀ ਭਰਤੀ ਆਈ ਸੀ, ਦਸ ਜਨਵਰੀ ਨੂੰ ਉਹਨਾਂ ਦਾ ਪੇਪਰ ਹੋਇਆ ਸੀ ਤੇ ਉਹਨਾਂ ਦੀ ਜੋ ਜੁਆਇਨਿੰਗ ਸੀ ਉਹ ਪੱਚੀ ਛੱਬੀ ਫਰਵਰੀ ਨੂੰ ਹੀ ਹੋ ਗਈ ਸੀ। ਤਾਂ ਅਗਰ ਡਿਪਾਰਟਮੈਂਟ ਕਰਨ ਤੇ ਆ ਜਾਏ ਤਾਂ ਬਹੁਤ ਫਾਸਟ ਕੰਮ ਕਰੂਗਾ, ਖਾਸ ਕਰਕੇ ਲੈਕਚਰਾਰਸ ਦੀ ਤਾਂ ਬਹੁਤ ਨੀਡ ਹੈ ਸਕੂਲਸ ਦੇ ਵਿੱਚ।
ਆਪਾਂ ਗੱਲ ਕਰਦੇ ਹਾਂ PSTET ਦੋ ਹਜ਼ਾਰ ਚੌਵੀ ਦੀ। ਦੇਖੋ, ਇਸ ਬਾਰੇ ਡਿਪਾਰਟਮੈਂਟ ਵੱਲੋਂ ਪੇਪਰ ਦੀ ਡੇਟ ਦੇ ਦਿੱਤੀ ਗਈ ਸੀ ਛੱਬੀ ਪੰਜ ਦੋ ਹਜ਼ਾਰ ਚੌਵੀ, ਪਰ ਇਸ ਮਿਤੀ ਨੂੰ ਪੇਪਰ ਨਹੀਂ ਹੋਇਆ। ਤੇ ਜੋ ਬਹੁਤ ਸਟਰੋਂਗ ਪੋਸਿਬਿਲਿਟੀ ਹੈ PSTET ਦਾ ਪੇਪਰ ਹੋਣ ਦੀ, ਉਹ ਕਿ ਇਹ ਹੈ ਕਿ ਅਕਤੂਬਰ ਨਵੰਬਰ ਤੱਕ ਪੇਪਰ ਹੋ ਜਾਏਗਾ। ਦੇਖੋ, ਇਹ ਮੈਂ ਤੁਹਾਨੂੰ ਮੈਕਸਿਮਮ ਸਮਾਂ ਦੇਤਾ, ਵੱਧ ਤੋਂ ਵੱਧ, ਘੱਟੋ ਘੱਟ ਉਸ ਤੋਂ ਪਹਿਲਾਂ ਕਦੋਂ ਵੀ ਤੁਹਾਡਾ ਜਿਹੜਾ ਟੈਟ ਦਾ ਪੇਪਰ ਹੈ ਉਹ ਹੋ ਸਕਦਾ ਹੈ। PSTET ਦੀ ਚੰਗੀ ਤਿਆਰੀ ਕਰਨ ਲਈ ਵੈਸੇ ਵੀ ਆਪਾਂ ਨੂੰ ਦੋ ਤੋਂ ਤਿੰਨ ਮਹੀਨੇ ਚਾਹੀਦੀ ਹੈ। ਦੇਖੋ, ਆਪਣੇ ਵਿੱਚੋਂ ਬਹੁਤੇ ਸਾਥੀ ਜਿਨ੍ਹਾਂ ਨੇ ਟੈਟ ਦੇਣਾ, ਉਹ ਜਾਂ ਤਾਂ ਕਿਸੇ ਪ੍ਰਾਈਵੇਟ ਸਕੂਲ 'ਚ ਪੜ੍ਹਾ ਰਹੇ ਹੋਣਗੇ ਜਾਂ ਉਹਨਾਂ ਦਾ ਕੋਚਿੰਗ ਸੈਂਟਰ ਹੋਏਗਾ। ਤਾਂ ਹੁਣ ਸਕੂਲਾਂ 'ਚ ਛੁੱਟੀਆਂ ਨੇ ਤੇ ਬੜਾ ਬੜਾ ਵਧੀਆ ਟਾਈਮ ਹੈ ਆਪਣੀ ਜੋ ਤਿਆਰੀ ਹੈ ਉਹਨੂੰ ਬੂਸਟ ਕਰਨ ਦਾ, ਚੰਗੀ ਤਿਆਰੀ ਕਰਨ ਦਾ ਟੈਟ ਦੇ ਲਈ। ਸਕਰੀਨ ਤੇ ਤੁਸੀਂ ਦੇਖ ਸਕਦੇ ਹੋ scientia by aman, ਇਸ ਚੈਨਲ ਦੇ ਉੱਪਰ ਮੈਂ ਸਾਈਕੋਲੋਜੀ ਦੀਆਂ PSTET ਚੌਵੀ ਦੇ ਲਈ ਬਿਲਕੁਲ ਫ੍ਰੀ ਵੀਡੀਓਜ਼ ਜਿਹੜੀਆਂ ਪਾ ਰਿਹਾ ਗਾ। ਨੌ ਵੀਡੀਓ ਹੋ ਚੁੱਕੀਆਂ ਨੇ ਹੁਣ ਤੱਕ। ਤੀਹ ਵੀਡੀਓ ਦੇ ਵਿੱਚ ਜੋ ਤੁਹਾਡਾ ਕੋਰਸ ਹੈ ਸਾਈਕੋਲੋਜੀ ਦਾ, ਉਹ ਪੂਰਾ ਹੋ ਜਾਏਗਾ। ਹਰ ਇੱਕ ਥਿਊਰੀ ਨੂੰ ਬਹੁਤ ਹੀ ਵਧੀਆ ਤਰੀਕੇ ਨਾਲ ਐਕਸਪਲੇਨ ਕੀਤਾ ਹੋਇਆ। ਚਾਹੇ ਤੁਸੀਂ ਸੀਟੈਟ ਦਾ ਪੇਪਰ ਦੇਣਾ ਜਾਂ ਐਚਟੈਟ ਦੇਣਾ ਜਾਂ ਪੀਟੈਟ ਦੇਣਾ, ਹਰ ਇੱਕ ਜਗ੍ਹਾ ਤੇ ਸਾਈਕੋਲੋਜੀ ਬਹੁਤ ਜ਼ਿਆਦਾ ਮੇਨ ਹੈ। ਇੱਥੋਂ ਤੱਕ ਆਪਣੇ PSTET ਦੇ ਪੇਪਰ ਦੇ ਵਿੱਚ ਸਬਜੈਕਟ ਵਾਲੀ ਪੈਡਾਗੋਜੀ ਮਿਲਾ ਕੇ ਪੰਜਾਹ ਪਰਸੈਂਟ ਤਾਂ ਸਾਈਕੋਲੋਜੀ ਹੀ ਆ ਜਾਂਦੀ ਹੈ। ਸੋ ਇਸ ਚੈਨਲ ਤੇ ਜਾ ਕੇ ਤੁਸੀਂ ਬਿਲਕੁਲ ਫ੍ਰੀ ਸਾਈਕੋਲੋਜੀ ਕਰ ਸਕਦੇ ਹੋ PSTET ਦੇ ਲਈ ਜਾਂ ਸੀਟੈਟ ਲਈ ਜਾਂ ਐਚਟੈਟ ਲਈ। ਸੋ ਇਹ ਸੀ ਜੀ ਆਪਣੀ ਇਨਫੋਰਮੇਸ਼ਨ ਜਾਂ ਨਵੀਂ ਅਪਡੇਟ ਇਹਨਾਂ ਭਰਤੀਆਂ ਸੰਬੰਧੀ।